ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗੇ ਹਾਂ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਜੇਕਰ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਲਓ ਜੀ, ਇੱਥੇ ਟਾਈਮ ਹੋ ਗਿਆ ਸਹੀ 7 ਦਾ ਤੇ ਕੇਰਾਂ ਪਸ਼ੂਆਂ ਵਾਲਾ ਕੰਮ ਆਪਾਂ ਨਿਬੇੜਿਆ ਏ ਸਾਰਾ। ਮੋਟਾ ਮੋਟਾ ਗੋਹਾ ਸਿੱਟਿਆ ਏ, ਧਾਰਾਂ ਸਾਰਾ ਬੋਕਰ ਤਾਂ ਵੱਜਦੀ ਨਹੀਂ, ਕਿਉਂਕਿ ਰੱਬ ਕਿਣਮਣ ਕਿਣਮਣ ਕਰੀ ਜਾਂਦਾ। ਬੱਦਲ ਬਹੁਤ ਜ਼ਿਆਦਾ ਬੱਦਲਵਾਈ ਹੋਈ ਪਈ ਹੈ, ਪੂਰਾ ਐ ਘੁਲਿਆ ਖੜਾ ਵੀ ਹੁਣ ਵੀ ਆਇਆ, ਹੁਣ ਵੀ ਆਇਆ। ਤੇ ਜਸ਼ਨੇ ਦਾ ਪਾਣੀ ਮੈਂ ਗੈਸ ਤੇ ਧਰ ਲਿਆ ਗਰਮ। ਇਹ ਤਾਂ ਸਾਡੇ ਵਾਲੇ ਮੁੰਡੇ ਨੂੰ ਤਾਂ ਚਾਰ ਕਣੀਆਂ ਪੈ ਜਾਣ, ਕੰਮ 'ਚ ਪਾਲਾ ਚੜਨ ਲੱਗ ਜਾਂਦਾ, ਮੰਮੀ ਪਾਣੀ ਗਰਮ ਕਰੋ। ਠੀਕ ਆ ਮਹਾ। ਤੇ ਲਓ ਜੀ, ਪਾਣੀ ਗਰਮ ਤਾਂ ਰੱਖਿਆ ਆਪਾਂ ਬਸ, ਇਹ ਹੋਰ ਹੀ ਕੁਛ ਹੋ ਜਾਂਦਾ ਕਦੇ ਕਦੇ। ਤੇ ਨਾ ਉਹਨਾਂ ਵਾਲੇ ਚ ਪਾ ਕੇ ਆਉਂਦੀ ਹਾਂ ਪਾਣੀ ਇਹਦਾ, ਹੋ ਜਾਣ ਦੋ ਗਰਮ, ਫੇਰ ਗੁੰਨਦੀ ਹਾਂ ਆਟਾ। ਤੇ ਫੇਰ ਆਪਾਂ ਇਹਨੂੰ ਰੈਡੀ ਕਰਕੇ ਤੇ ਫੇਰ ਕੋਈ ਦੇਖਦੇ ਆ। ਝਾੜੂ ਕਮਰਿਆਂ ਕਮਰਿਆਂ 'ਚ ਵੱਜੂਗਾ, ਇੱਥੇ ਵੀ ਹੁਣ ਤਾਂ ਵੱਜ ਜੂਗਾ, ਜ਼ਿਆਦਾ ਤਾਂ ਹੈ ਨਹੀਂ, ਪਰ ਕਿਤੇ ਕਿਤੇ ਜਿਹਾ ਪਾਣੀ ਜਿਹਾ ਖੜਾ। ਤੇ ਕਿਉਂਕਿ ਇੱਕਦਮ ਕੇਰਾਂ ਜ਼ੋਰ ਦਾ ਆ ਗਿਆ ਸੀ ਤੇ ਮੈਂ ਤੇ ਮੰਮੀ ਨੇ ਧਾਰਾਂ ਕੱਢੀਆਂ, ਕਣੀਆਂ ਉਧਰੋਂ ਧਾਰਾਂ ਕੱਢਣ ਬਹਿ ਗਈਆਂ, ਉਧਰੋਂ ਕਣੀਆਂ ਆਉਣ ਲੱਗ ਗਈਆਂ ਤੇ ਸਭ ਸੂਲਾ ਮੂਲੇ ਕੰਮ ਹੋ ਗਿਆ, ਸਾਰੇ ਭਿੱਜ ਗਏ। ਮੁੜ ਕੇ ਪੱਖਿਆਂ ਥੱਲੇ ਇੰਨਾ ਸ਼ੁਕਰ ਹੈ ਵੀ ਲਾਈਟ ਨਹੀਂ ਗਈ। ਫਿਰ ਕੱਪੜੇ ਸੁਕਾਏ। ਤੁਹਾਨੂੰ ਪਤਾ ਗਿੱਲੇ ਸਿੱਲਿਆਂ ਜਿਹਾਂ ਤੋਂ ਅਲਕਤ ਆਉਂਦੀ ਹੈ, ਜਦੋਂ ਹਜੇ ਸਾਰਾ ਕੰਮ ਤਾਂ ਸਿਰ 'ਤੇ ਪਿਆ ਸੀ ਕਰਨ ਵਾਲਾ, ਹਨਾ, ਕੱਪੜੇ ਪਹਿਲਾਂ ਹੀ ਆਏ ਸੁਗਲੇ ਜਿਹੇ ਹੋ ਗਏ, ਫਿਰ ਅਲਕਤ ਆਉਂਦੀ ਹੈ। ਤੇ ਲਓ ਜੀ, ਬਸ ਸਵੇਰ ਦਾ ਲੱਗਿਆ ਰੱਬ 4 ਵਜੇ ਦਾ ਕਿਣਮਣ ਕਿਣਮਣ ਕਰਨ। ਤੇ ਬਾਕੀ ਜੀ ਆਟਾ ਗੁੰਨਦੀ ਹਾਂ ਮੈਂ ਜਸ਼ਨੇ ਦਾ, ਤੇ ਨਾਲੇ ਪਾਉਣੇ ਆ ਭੈਣ ਕੀ ਲੱਸੀ, ਦੁੱਧ ਵਗੈਰਾ ਸਾਰਾ ਪਾਇਆ ਪਿਆ, ਜਿਹੜਾ ਡੈਰੀ 'ਚ ਪਾਉਣਾ ਉਹ ਤੇ ਜਿਹੜਾ ਭੈਣ ਕੇ ਫੜਾਉਣਾ ਉਹ ਵੀ। ਤੇ ਚਲੋ ਜੀ, ਅੱਗੇ ਦੀ ਅੱਗੇ ਕਰਦੇ ਹਾਂ ਆਪਾਂ ਬਲੌਗ ਨੂੰ ਆਪਣੇ ਨੂੰ ਕੰਟੀਨਿਊ। ਮਸ਼ੀਨ 'ਚ ਕੱਪੜੇ ਪਾਏ ਪਏ ਆ, ਪਰ ਕਿਣਮਣ ਹੋਈ ਜਾਂਦੀ ਹੈ। ਮੰਮੀ ਕਹਿੰਦੇ ਲਾਈਟ ਨਾ ਵਗ ਜੇ, ਕੇਰਾਂ ਕਹਿੰਦੀ ਧੋ ਧੋ ਰੱਖ ਦਿੰਨੇ ਆ ਕਚੱਲ ਕੇ, ਤੇ ਜਦੋਂ ਆਏ ਸਾਫ਼ ਜਿਹਾ ਹੋ ਗਿਆ ਮੌਸਮ, ਕਹਿੰਦੀ ਉਹਦੀ ਸੁੱਕਣੇ ਲਾ ਦਾਂਗੇ। ਮੈਂ ਕਿਹਾ ਠੀਕ ਹੈ। ਤੇ ਚਲੋ ਜੀ, ਜਸ਼ਨਾ ਸਿੰਘ ਆਪਣਾ ਉੱਠਣ ਦਾ ਨਾਂ ਹੀ ਨਹੀਂ ਲੈਂਦਾ। ਬਾਹਰ ਬੂਰ ਜਾਇਆ ਪੁੱਤਰਾ। ਹੂੰ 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 ਤੜਕੇ ਤੜਕੇ ਆਉਂਦੀਆਂ ਜੱਟ ਨੂੰ ਨੀਂਦਾਂ। ਸਤਿ ਸ਼੍ਰੀ ਅਕਾਲ ਬੁਲਾ। ਸਤਿ ਸ਼੍ਰੀ ਅਕਾਲ। ਕਹਿੰਦੇ ਇਹ ਜਸ਼ਨ ਕਿਹੜੀ ਕਲਾਸ 'ਚ ਪੜ੍ਹਦਾ ਹੈ, ਦੱਸੂਗਾ ਜਸ਼ਨ।
7th class.
ਜਸ਼ਨ ਪੜ੍ਹਦਾ ਜੀ ਆਪਣਾ 7ਵੀਂ ਕਲਾਸ 'ਚ। ਤੌਲੀਏ ਤੂਲੀਏ ਇੱਥੇ ਲਾ ਕੇ ਧਰਤੇ, ਕਿਉਂਕਿ ਜੇ ਮੀਂਹ ਆ ਜਾਂਦਾ ਉਹ ਤਾਂ ਭਾਜੜ ਪੈ ਜਾਂਦੀ। ਐਂ ਲੱਗਦਾ ਹੁੰਦਾ ਜਿਹੜਾ ਸਮਾਨ ਜਿੱਥੇ ਟਿਕਦਾ ਧਰਦੀ ਹੈ ਬਸ। ਤੇ ਕੂਲਰ ਦੇਖੋ ਇੱਥੇ ਬਾਹਰੋਂ ਅੰਦਰ ਲਾਇਆ ਟੇਢਾ ਮੇਢਾ। ਸਕੂਟਰੀ ਵੀ ਬਾਹਰ ਹੁੰਦੀ ਹੈ ਚਾਰਜ ਲੱਗੀ, ਉਹ ਵੀ ਇੱਥੇ ਲਾਤੀ। ਤੇ ਉਹ ਆਪਣੇ ਕਣਕ ਦੇ ਗੱਟੇ ਪਏ ਆ, ਦੋ ਇੱਥੇ ਪਏ ਆ, ਦੋ ਉੱਥੇ ਪਏ ਆ।
ਦੋ ਢਾਈ ਤੇ ਇੱਥੇ ਪਏ ਆ, ਢਾਈ ਹੈ। ਤੇ ਚਲੋ ਜੀ, ਜਸ਼ਨ ਦੀ ਵਰਦੀ ਵਗੈਰਾ ਮੈਂ ਪ੍ਰੈਸ ਕਰਕੇ ਰੱਖਤੀ ਸੀ। ਮੌਸਮ ਤੋਂ ਡਰਦੀ ਨੇ, ਮੈਂ ਕਿਹਾ ਕੀ ਹੈ ਲਾਈਟ ਨਾ ਵਗ ਜੇ, ਫਿਰ ਜਵਾਕ ਦੀ ਜਦੋਂ ਵਰਦੀ 'ਚ ਵਲ ਜੇ ਹੁਣ ਆਪ ਨੂੰ ਵੀ ਨਹੀਂ ਚੰਗਾ ਲੱਗਦਾ ਹਨਾ। ਤੇ ਭਲਾਂ ਦੀ ਦੂਜਾ ਕੰਮ ਮੈਨੂੰ ਆਇਆ ਹੁੰਦਾ ਵੀ ਦੂਜਾ ਕੰਮ ਭਲਾਂ ਦੀ ਮੈਂ ਲੇਟ ਕਰ ਲਾਂ 10 ਮਿੰਟ, ਪਰ ਜਦੋਂ ਮੀਂਹ ਕਣੀ ਦਾ ਮੌਸਮ ਹੋ ਜੇ ਮੈਨੂੰ ਆਇਆ ਹੁੰਦਾ ਮੈਂ ਦਵਾ ਦਵਾ ਇਹਦੀ ਵਰਦੀ ਪ੍ਰੈਸ ਕਰਦਾ। ਚਲੋ ਜੀ, ਫੇਰ ਕਰਦੇ ਹਾਂ ਆਪਾਂ ਵਲੌਗ ਕੰਟੀਨਿਊ, ਬਣੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਚੈਨਲ ਨਾਲ ਇੰਨੀ ਜ਼ਿਆਦਾ ਸਪੋਰਟ ਬਣਾਉਂਦੇ ਆ, ਤੇ ਇਸੇ ਤਰ੍ਹਾਂ ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ ਜੀ। ਲਓ ਜੀ, ਜਸ਼ਨੇ ਨੂੰ ਰੈਡੀ ਕਰਤਾ ਆਪਾਂ, ਜਸ਼ਨੇ ਦਾ ਖਾਣਾ ਵੀ ਰੈਡੀ ਕਰਤਾ ਤੇ ਮੀਂਹ ਆ ਗਿਆ ਹੁਣ। ਹੁਣ ਮੀਂਹ ਹਟੂਗਾ ਤਾਂ ਜਾਣਗੇ ਸਕੂਟਰੀ ਤੇ, ਤੁਹਾਨੂੰ ਪਤਾ ਨਹੀਂ ਭਿੱਜ ਜਾਣਗੇ। ਜੇ ਤਾਂ ਥੋੜਾ ਜਿਹਾ ਦੇਖਦੇ ਆ, ਕਹਿੰਦੇ ਨਹੀਂ ਛਤਰੀ ਲੈ ਕੇ ਜਾ ਵੜਾਂਗੇ। ਰੱਬ ਜਮਾਂ ਘੁਲਿਆ ਖੜਾ, ਬਸ ਆਈ ਅੱਜ ਬਰੀਕ ਝਾਰਨਾ ਪਾਊਗਾ, ਬੂੰਦਾ ਬਾਂਦੀ ਬੂੰਦਾ ਬਾਂਦੀ ਕਰੀ ਜਾਊਗਾ। ਸੂਗ ਮਾਰਤੀ ਰੱਬ ਨੇ। ਐਂ ਜਿਹਾ ਹੋ ਜਾਂਦਾ ਨਾ ਵੀ ਜੇ ਝਾੜੂ ਬੋਕਰ ਜੀ ਮਾਰ ਲੈਂਦੇ ਫੇਰ ਆਈ ਜਾਂਦਾ, ਫੇਰ ਵਧੀਆ ਲੱਗਦਾ, ਸੋਹਣਾ ਲੱਗਦਾ ਮੀਂਹ ਆਉਂਦਾ ਵੀ ਚਲੋ ਵੀ ਵਧੀਆ ਹੋ ਜਾਂਦਾ ਵਿਹੜਾ। ਹੁਣ ਜਦੋਂ ਐਂ ਰੇਤਾ ਮਿੱਟੀ ਜਿਹਾ ਪਿਆ ਹੋਵੇ ਤੇ ਕੂੜਾ ਜਿਹਾ ਪਿਆ ਹੋਵੇ, ਉੱਤੇ ਮੀਂਹ ਪੈ ਜੇ, ਕੰਮ ਵੱਧ ਜਾਂਦਾ ਜੀ, ਪੋਚਿਆਂ ਵਾਲਾ ਵੀ ਕੰਮ ਵੱਧ ਜਾਂਦਾ। ਹੋਰ ਕੀ ਹੈ ਜੀ, ਪਰ ਰੱਬ ਆਖੂਗਾ ਤੁਸੀਂ ਤਾਂ ਐਂ ਆਂਦੇ ਹੋ ਵੀ ਸਾਡੀ ਮਰਜ਼ੀ ਚੱਲੇ ਹਨਾ। ਚਲੋ ਜੀ, ਦੇਖਦੇ ਹਾਂ। ਕੇਰਾਂ ਤਾਂ ਮੈਂ ਭੈਣ ਕੀ ਲੱਸੀ ਪਾ ਦਾਂ, ਬੋਤਲ ਧੋ ਕੇ ਲਿਆਉਣੀ ਆ, ਭਿੱਜਣਾ ਤਾਂ ਪੈਣਾ ਹੀ ਆ ਮਨਾ। ਉਹ ਤਾਂ ਕੱਲ੍ਹ ਕੇਸੀ ਨਹਾਤੇ ਆ, ਰੋਜ਼ ਕਿਹੜਾ ਨਹਾਈਦਾ ਜੀ, ਗਰਮੀ 'ਚ ਤਾਂ ਬਹੁਤ ਔਖਾ ਕੇਸੀ ਨਹਾਉਣਾ। ਚਲੋ ਇਹ ਨਹਾਉਣਾ ਤਾਂ ਸੌਖਾ ਹੈ, ਪਰ ਤੇਲ ਤੂਲ ਲਾਉਣਾ, ਵਾਲ ਵਾਹੁਣੇ ਬਹੁਤ ਔਖੇ ਲੱਗਦੇ। ਥੋੜ੍ਹੇ ਜਿਹੇ ਮੇਰੇ ਵਾਲ ਹੈਗੇ ਆ ਭਾਰੇ, ਤੇ ਮੈਨੂੰ ਤਾਂ ਐਂ ਲੱਗਣ ਲੱਗ ਜਾਂਦਾ ਫਿਰ ਇੱਕ ਪਸੀਨਾ ਆਉਂਦਾ ਗਰਮੀ ਦੇ ਵਿੱਚ, ਬਹੁਤ ਔਖਾ ਹੋ ਜਾਂਦਾ। ਮੈਂ ਤਾਂ ਅੱਗੇ ਹੱਸਣ ਲੱਗ ਜਾਂਦੀ ਇਹਨਾਂ ਨੂੰ ਤੇ ਚੌੜ ਕਰਦੇ ਹੁੰਦੇ ਆ ਜੀ ਵੀ ਗਰਮੀ ਗਰਮੀ ਤੁਹਾਡੇ ਵਾਂਗੂ ਬੋਦੀਆਂ ਰੱਖ ਲਏ, ਪਰ ਨਹੀਂ ਜੀ, ਆਏਂ ਤਾਂ ਕਿੱਥੇ, ਬਸ ਗੱਲਾਂ ਹੀ ਆਪਣੀਆਂ ਤਾਂ ਮਸਾਂ ਸੋਹਣੇ ਲੱਗਦੇ ਆ, ਮਸਾਂ ਵਧਾਈ ਦੇ। ਮੈਂ ਤਾਂ ਇੰਨੇ ਵੀ ਨਹੀਂ ਕਟਾਉਂਦੀ, ਇੰਨੇ ਵੀ। ਤੇ ਚਲੋ ਜੀ, ਜਸ਼ਨੇ ਦਾ ਖਾਣਾ ਦਾਣਾ ਰੈਡੀ ਹੈ, ਟਿਫਨ ਰੈਡੀ ਹੈ। ਤੇ ਹੁਣ ਮੀਂਹ ਕਣੀ ਬਸ ਹੁਣ ਤਾਂ ਘੱਟ ਗਿਆ, ਤੇ ਫਿਰ ਆਪਾਂ ਵੀ ਝਾੜੂ ਪੋਚੇ ਦਾ ਕਰਦੇ ਹਾਂ, ਅੰਦਰ ਅੰਦਰਲਾ ਹੀ ਹੋਊਗਾ ਬਸ, ਬਾਹਰਲਾ ਤਾਂ ਨਹੀਂ ਹੁੰਦਾ ਅੱਜ। ਮੀਂਹ ਵਰਖਾ, ਹਾਏ ਵਰਖਾ ਵਰਖਾ, ਵਿੱਚੇ ਸੂਰਜ ਆ, ਉਹ ਬੈਕ ਸਾਈਡ ਦੇਖੋ ਚੰਗੀ ਤਰ੍ਹਾਂ ਨਹੀਂ ਦਿਸ ਰਿਹਾ, ਵਿੱਚੇ ਮੀਂਹ ਆਈ ਜਾਂਦਾ ਹੈ। ਜਸ਼ਨਦੀਪ ਆ ਪਹਿਲਾਂ ਨਾ ਟੋਪੀ ਖਾ ਬੂੜੀ, ਦਵਾਈ ਲੈਣੀ ਹੈ, ਦਵਾਈ ਲੈ ਖਾ ਗਿਆ, ਹੋਰ ਦਵਾਈ ਲੈਣੀ ਹੈ। ਸਤਿ ਸ਼੍ਰੀ ਅਕਾਲ ਬੁਲਾਤੀ ਸੀ ਨਾ, ਦੁਬਾਰੇ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਨਾਲ ਵੀ ਉੱਚਾ ਹੋ ਗਿਆ ਮੁੰਡਿਆਂ ਤੋਂ, ਬੜਾ ਕੱਦ ਕਰਿਆ, ਬੋਰੀਆਂ ਚੱਕਿਆ ਕਰ ਭਰ ਕੇ ਗੱਟੇ ਰੇਹ ਵਾਲੇ,
ਚੱਕ ਲੈ।
ਹੋਰ ਰੇਹ ਵਾਲੇ ਸਿਰ ਤੇ ਧਰਿਆ ਕਰ। ਹੂੰ ਹੂੰ ਦਵਾਈ ਲੈ ਲੈ ਪੁੱਤ, ਫੇਰ ਖਾਈ ਚੰਗਾ, ਕੱਢ ਕੇ ਰੱਖ ਲੈ, ਬਸ ਐਵੇਂ ਹੀ ਰੱਖ ਦੇ, ਫਿਰ ਉੱਥੇ ਥੱਲੇ ਬਹੁਤ ਮੰਜੇ ਮੁੰਜੇ ਤੇ ਧਰੇਗਾ ਚਿਪਚਿਪਾ ਜਿਹਾ ਹੋ ਜਾਊਗਾ, ਐਵੇਂ ਹੀ ਰੱਖ ਦੇ ਬਸ, ਫਿਰ ਖਾ ਲਈ। ਪਾਣੀ ਲੈ ਕੇ ਦੇਵਾਂ? ਚਲੋ ਜੀ, ਮੀਂਹ ਹਟੇ ਤਾਂ ਕੰਮ ਕਰੇ ਧੰਦੇ ਲੱਗੀਏ, ਕੇਰਾ ਭੈਣ ਕੀ ਲੱਸੀ ਪਾਈਏ, ਫਿਰ ਇੱਥੇ ਇੱਥੇ ਝਾੜੂ ਕੱਢ ਕੇ। ਹਾਂ ਪੁੱਤ।
ਡੈਡੀ ਜਦੋਂ ਜਾਣ ਲੱਗਾ ਉਦੋਂ ਨਲਕਾ।
ਕੀ ਦਵਾਈ ਤੇ ਹੁਣ ਹੀ ਲੈ ਲਾ ਪੁੱਤ, ਫਿਰ ਡੈਡੀ ਮੀਂਹ ਹਟ ਗਿਆ ਉਦੋਂ ਉਹ ਪਾ ਲਈ ਟੋਪੀ ਮੂੰਹ 'ਚ। ਮੰਨਦਾ ਤਾਂ ਨਹੀਂ ਗੱਲ।
ਡੈਡੀ ਜੇ ਮੀਂਹ ਹਟ ਗਿਆ ਨਾ, ਉਹਦੀ ਤਰ੍ਹਾਂ ਕਾਹਲ ਕਰੂਗਾ, ਭੱਜੂ, ਆਖੂਗਾ ਜਸ਼ਨ ਆ ਜਾ ਦਵਾ ਦਵਾ। ਚਲੋ ਜੀ, ਫਿਰ ਮਿਲਦੇ ਹਾਂ। ਲਓ ਜੀ, ਰੱਬ ਨੇ ਪੰਤਾਲੇ ਚਲਾਤੇ। ਹੁਣ ਤਾਂ ਘਟ ਗਿਆ, ਹੁਣ ਤਾਂ ਬਹੁਤ ਜ਼ਿਆਦਾ ਘਟ ਗਿਆ। ਆਪਣੇ ਰਸੋਈ ਵਾਲਾ ਪੰਤਾਲਾ ਚੱਲੀ ਜਾਂਦਾ ਤੇ ਐਂ ਵੀ ਨਹੀਂ ਪਤਾ ਰਸੋਈ ਤੇ ਊਂ ਤਾਂ ਮਿੱਟੀ ਪਾਤੀ ਜੀ ਆਪਾਂ ਵਧੀਆ। ਉਹਦੇ ਜਿੱਦਾਂ ਦੁਪਹਿਰੇ ਜੇ ਬਣਿਆ ਸੀ ਪੂਰਾ ਮੀਂਹ ਵਾਲਾ, ਤੇ ਉਹਦੇ ਮੈਂ ਤੇ ਜਸ਼ਨ ਦੇ ਡੈਡੀ ਨੇ, ਮੈਂ ਬੱਠਲ ਭਰ ਭਰ ਕੇ ਬਾਲਟੀ 'ਚ ਪਾਤੇ ਤੇ ਜਸ਼ਨ ਦੇ ਡੈਡੀ ਨੇ ਤਾਂ ਕਿ ਮਤਲਬ ਵੀ ਇੱਥੇ ਵੀ ਸਵਾਰ ਤੇ ਵੀ ਪਾਏ ਸੀ, ਤਾਂ ਰੱਸਾ ਪਾ ਕੇ ਬਾਲਟੀ 'ਚ ਖਿੱਚ ਲਏ ਸੀ ਤੇ ਰਸੋਈ 'ਚ ਦੋ ਤਿੰਨ ਬੱਠਲ ਪਾਤੇ ਸੀਗੇ। ਤੇ ਬਸ ਹੁਣ ਨਹੀਂ ਚੌਂਦੀ ਤਾਂ ਖੈਰ ਨਹੀਂ ਹੈਗੀ, ਵਧੀਆ ਪਾਈ ਹੈ ਮਿੱਟੀ ਤੇ ਪੰਤਾਲੇ ਚਲਾਤੇ। ਚਲੋ ਹੁਣ ਵਧੀਆ ਝੋਨਾ ਏ, ਝੋਨੇ ਨੂੰ ਬਹੁਤ ਸਹਾਰਾ ਜੀ ਮੀਂਹ ਦਾ, ਫਸਲਾਂ ਨੂੰ ਤਾਂ ਸਹਾਰਾ ਹੋ ਹੀ ਜਾਂਦਾ ਹਨਾ, ਹਰੇ ਚਾਰਿਆਂ ਨੂੰ ਵੀ ਮਤਲਬ ਵੀ ਧੋਤੇ ਜਾਂਦਾ ਹਰਾ ਚਾਰਾ ਵੀ ਸਾਰੇ। ਹੁਣ ਆਹ ਸਾਰੇ ਜਾਮਣਾ ਵਗੈਰਾ, ਬੇਰੀਆਂ, ਬੂਝੇ ਸਾਰੇ, ਅਮਰੂਦਾਂ ਦੇ, ਸਬਜ਼ੀ ਵਗੈਰਾ ਸਾਰੇ ਤੇ ਵਧੀਆ ਐ ਫੁੱਲ ਚਾ ਕੱਢ ਲੈਣਗੇ ਤੇ ਉੱਤੇ ਵਧੀਆ ਫਲ ਲੱਗਣ ਲੱਗ ਜਾਊਗਾ। ਤੇ ਚਲੋ ਜੀ, ਜਸ਼ਨ ਆਪਣਾ ਪਿਆ ਡੀਸੀ ਸਾਹਿਬ ਮੌਜਾਂ ਨਾਲ। ਇਹਦਾ ਡੈਡੀ ਕਹਿੰਦਾ, ਡੈਡੀ ਜੇ ਮੈਂ ਕਿਹਾ ਮੀਂਹ ਆਈ ਗਿਆ ਮੈਂ ਨਹੀਂ ਜਾਂਦਾ। ਤੇ ਇਹਦਾ ਡੈਡੀ ਕਹਿੰਦਾ ਜੇ ਸਕੂਲ ਨਹੀਂ ਜਾਂਦਾ ਖੇਤ ਚੱਲ। ਕਹਿੰਦਾ ਖੇਤ ਫਿਰ ਚੱਕ ਕਹੀ, ਪਾਪਾ ਤਾਂ ਗਿਆ, ਤੂੰ ਵੀ ਚੱਲ ਹੁਣ ਜੇ
ਉਹ ਲਾਉਣੇ ਆ ਬੂਝੇ ਵੱਟਾਂ ਦੇ ਨਾਲ।
ਹਾਂ, ਫਿਰ ਅੱਜ ਇਹਨੂੰ ਖੇਤ ਲੈ ਕੇ ਚੱਲਿਓ। ਇਹ ਡੀਸੀ ਨੂੰ ਐਂ ਲੱਗਦਾ ਆਪਣੇ ਨੂੰ ਵੀ ਟਰੈਕਟਰ ਚਲਾ ਕੇ ਖੇਤੀ ਹੋ ਜਾਂਦੀ ਹੈ। ਟਰੈਕਟਰ ਚਲਾ ਕੇ ਨਹੀਂ ਪੁੱਤ ਕੱਲੀ ਖੇਤੀ ਹੁੰਦੀ। ਸਾਰਾ ਦਿਨ ਖੇਤ 'ਚ ਖੜਨਾ ਪੈਂਦਾ।
ਛੁੱਟੀ ਮਾਰੇਗਾ ਤਾਂ ਉੱਧਰ ਜਾਣਾ ਪਊਗਾ। ਬੂਝੇ ਲਵਾਉਣੇ ਪੈਣ।
ਕਿਤੇ ਕਰੀ ਜਾਂਦਾ, ਬੰਦ ਕਰ ਦੇ ਮੰਮੀ, ਆਏ ਨਾ ਕਹਿ ਮੈਨੂੰ। ਸਹੀ ਹੈ, ਸਹੀ ਹੈ ਗੱਲ ਪੁੱਤ, ਇਹ ਪੜ੍ਹਾਈ ਬਹੁਤ ਜ਼ਰੂਰੀ ਹੁੰਦੀ ਹੈ।
ਸਿੱਧੀ ਗੱਲ ਹੈ।
ਪੜ੍ਹਾਈ ਬਿਨਾਂ ਕੀ ਬਣਦਾ? ਨਹੀਂ ਕਰਦੀ
ਕੱਲ ਕਿਵੇਂ ਕਰਦਾ ਸੀ, ਦੋ ਤਿੰਨ ਗੇੜੇ ਲਵਾਏ ਇਹਨਾਂ ਨੇ।
ਹਾਂ, ਕੁਛ ਤਾਂ ਨਾ ਇਹ ਜੀ ਇਹਦੇ ਦਵਾਈ ਲੈਂਦਾ ਇਹਦੇ ਤੇ ਇਹਨੂੰ ਆਖਿਆ ਵੀ ਧੁੱਪ ਵਗੈਰਾ 'ਚ ਘੱਟ ਜਾਣਾ, ਤੇ ਜਦੋਂ ਇਹਨੂੰ ਵੀ ਕਹਿ ਦਿੰਦਾ ਵੀ ਚਾਹ ਪਾਣੀ ਫੜਾ ਜਾ, ਤੇ ਥੋੜ੍ਹਾ ਜਿਹਾ ਫਿਰ ਉਦੋਂ ਇਹ ਥੋੜ੍ਹਾ ਜਵਾਕ ਤੰਗ ਹੁੰਦਾ, ਫਿਰ ਹੱਥ ਨੇ ਨਾ ਫਿਰ ਆਏਂ ਆਖਣ ਲੱਗ ਜਾਂਦਾ ਮੇਰੇ ਇੱਥੇ ਖੁਰਕ ਹੁੰਦੀ ਹੈ, ਮੇਰੇ ਇੱਥੇ ਹੈ ਨਾ, ਮੇਰੇ ਕੋਈ ਵੀ ਇੱਥੇ ਖੁਰਕ ਕਰ ਦਿਓ।
ਹਾਂ।
ਤੇ ਇਹਦੇ ਵੀ ਕੋਈ ਸਾਰੇ ਦੀ ਗੱਲ ਨਹੀਂ ਜੀ ਜਵਾਕ ਦੇ, ਤੇ ਊਂ ਇਹਨੂੰ ਫਰਕ ਬਹੁਤ ਜ਼ਿਆਦਾ ਹੈ ਜੀ, ਪਰ ਐਂ ਵੀ ਧੁੱਪ ਦੇ ਵਿੱਚ ਨਿਕਲਣਾ ਹਜੇ ਇਹਦਾ ਕਿਰਾ ਬੰਦ ਕਰਿਆ ਹੋਇਆ, ਤੇ ਠੀਕ ਹੋ ਜੇ ਜੀ ਇੰਨੇ ਪੈਸੇ ਲਾ ਕੇ ਵੀ। ਲਓ ਜੀ, ਆਪਾਂ ਹੁਣ ਧਰ ਲਈ ਹੈ ਚਾਹ। ਹਜੇ ਮੇਰੇ ਭਾਂਡੇ ਚੱਕਣ ਵਾਲੇ ਪਿਆ, ਰੋਟੀ ਰੂਟੀ ਵੈਸੇ ਖਾ ਲਈ ਸਾਰਿਆਂ ਨੇ। ਤੇ ਜਸ਼ਨ ਦੇ ਡੈਡੀ ਕਹਿੰਦੇ ਭਾਈ ਚਾਹ ਧਰ ਦੇ ਪਹਿਲਾਂ, ਕਹਿੰਦੇ ਖੇਤ ਲੈ ਕੇ ਜਾਣੀ ਆ। ਕਹਿੰਦੇ ਹੁਣ ਰੋਟੀ ਖਾਧੀ ਸੀ ਉਹਨਾਂ ਨੇ, ਕਹਿੰਦੇ ਮੈਨੂੰ ਫੇਰ ਫੇਰ ਗੇੜਾ ਲਾਉਣਾ ਪਊਗਾ। ਡੈਡੀ ਦੀ ਰੋਟੀ ਤਾਂ ਖੇਤ ਫੜਾ ਆਏ ਸੀਗੇ। ਤੇ ਬਸ ਮੈਂ ਭਾਂਡੇ ਫੇਰ ਚੱਕਦੀ ਹਾਂ ਘੇਰਾ, ਮੈਂ ਨਾ ਮੈਂ ਕਿਹਾ ਚਾਹ ਕਰਕੇ ਦੇ ਦਈਏ। ਤੇ ਕੱਪੜੇ ਵਗੈਰਾ ਜੀ ਅੱਧ ਸੁੱਕੇ ਜਿਹੇ ਹੋ ਗਏ, ਚੁੰਨੀਆਂ ਮੁੱਕੇ ਸੁੱਕ ਗਏ। ਮੰਮੀ ਉਰਲੇ ਖਾਲ 'ਚ ਤਾਂ ਨਹੀਂ ਆਇਆ ਹਜੇ ਪਾਣੀ?
ਇਹ ਤਾਂ ਹਜੇ ਅੱਜ ਆਊਗਾ ਰਾਤ ਨੂੰ ਤੇ ਫਿਰ ਤੜਕੇ ਆਪਣੇ ਇੱਥੇ ਕੋਲੇ ਆਊ।
ਹਾਂ, ਫੇਰ ਤਾਂ ਚਲੋ ਕੋਲੇ ਸਾਰਾ। ਮੰਮੀ ਮੈਨਰ ਤੇ ਚੱਲ ਕੇ ਲੈ, ਮੰਮੀ ਮਾਂਜੀ ਜਾਂਦੇ ਟੀਫਨ। ਇਹ 'ਚ ਘਿਓ ਸੀਗਾ, ਇਹ 'ਚ ਘਿਓ ਮਤਲਬ ਵੀ ਜਦੋਂ ਵੀ ਊਂ ਤਾਂ ਵੱਡੇ ਟਿਫਨ 'ਚ ਕੱਢਦੇ ਹੁੰਦੇ ਆ, ਤੇ ਇਹ 'ਚ ਵੀ ਊਂ ਰੱਖ ਲੈਂਦੇ ਸਬਜ਼ੀ ਪਾਣੀ 'ਚ ਪਾਉਣ ਨੂੰ। ਤੇ ਇਹ ਕਈ ਤਰ੍ਹਾਂ ਦਾ ਮਾਂਜਣ ਵਾਲਾ ਸੀਗਾ, ਥੱਲੇ ਛਿੱਦੀਆਂ ਜਿਹੀਆਂ ਸੀਗੀਆਂ। ਤੇ ਮੰਮੀ ਹੁਣ ਘਿਓ ਦੀ ਸਾਂਭਾ ਸਮਾਈ ਕਰਨਗੇ। ਗਰਮ ਕਰਿਆ ਸੀ, ਤਵੇ ਤੇ ਧਰਿਆ ਸੀ ਸਾਰਾ, ਤੇ ਡੱਬੇ 'ਚ ਪਾ ਦੇਣਗੇ। ਤੇ ਬਸ ਐਦੂ ਬਾਅਦ ਬਸ ਵੀਡੀਓ ਨਹੀਂ ਬਣੀ। ਤੇ ਹੋਰ ਉਹੀ ਤਾਂ ਗੱਲ ਹੈ, ਐਦੂ ਬਾਅਦ ਬਸ ਜੀ ਵੀਡੀਓ ਨਹੀਂ ਬਣੀ। ਤੇ ਫਿਰ ਆਏ ਹੋ ਗਏ ਤਾਂ ਇੱਕ ਤਾਂ ਲੇਟ ਹੋ ਗਏ ਭਾਈ, ਮਸਾਂ ਫਿਰ ਅੱਗ ਮਚਾਈ। ਜਦੋਂ ਪਤਾ ਤੁਹਾਨੂੰ ਪਤਾ ਮਾੜਾ ਜਿਹਾ ਉਹ ਹੋ ਜਾਏ ਨਾ ਝੜ ਜੇ ਦਾ ਮੌਸਮ, ਉਦੋਂ ਅੱਗ ਨੂੰ ਪਤਾ ਨਹੀਂ ਕੀ ਹੋ ਜਾਂਦਾ।
ਕਿੱਕਰਾਂ ਨੂੰ ਹਿਸਾਬ ਛੇਤੀ ਚੜ੍ਹਦੀ ਟਾਹਲੀਆਂ ਨੂੰ, ਕਿੱਕਰਾਂ ਨੂੰ।
ਫਿਰ ਕਿੱਕਰਾਂ ਦੀਆਂ ਲੱਕੜਾਂ ਨਾ ਆਪਣੇ, ਤਾਂ ਕਰਕੇ ਤੇ ਸਲਾਬ ਚੜ ਗਈ ਇਹਨਾਂ ਨੂੰ, ਬੰਦਿਆਂ ਨੂੰ ਸਲਾਬ ਚੜ ਜਾਂਦੀ ਹੈ ਮੀਂਹ 'ਚ ਤੱਕ। ਹੋਰ ਕਿੱਕਰਾਂ ਨੂੰ ਤਾਂ, ਲੱਕੜਾਂ ਨੂੰ ਤਾਂ ਚੜਨੀ ਚੜਨੀ। ਲਾਈਟ ਹੈ ਨਹੀਂ ਭਾਈ, ਜਸ਼ਨ ਦੇ ਡੈਡੀ ਥੱਲੇ ਬੈਠੇ ਆ, ਦੇਖੋ ਮੰਜੇ ਹੈ ਨਹੀਂ ਆਪਣੇ, ਹੈ ਨਹੀਂ, ਹੈ ਨੀ।
ਹੂੰ। ਹੈ ਨੀ। ਲੈ ਕੇ ਗਏ ਕੋਈ।
ਸਾਰੇ ਵਿਆਹ ਲੈਣ ਦੇ ਤੇ ਅੱਗੇ ਵਿਆਹ ਵਾਲਿਆਂ ਨੂੰ ਮੰਜੇ ਬਿਸਤਰੇ ਇਕੱਠੇ ਕਰਦੇ ਆ ਨਾ।
ਹੋਰ। ਹਾਂ। ਵਿਆਹ ਵਾਲੇ ਹੁੰਦੇ ਤੇ ਉਹ ਕਹਿੰਦੇ ਅਸੀਂ 10 ਦਿਨ ਰੱਖਾਂਗੇ।
10 ਦਿਨ।
ਹਾਂ, ਉਹਨੇ ਦਿਨ ਥੱਲੇ ਬੈਠੇ।
ਅੱਛਾ, ਨਹੀਂ ਓਏ, ਮਾੜਾ ਹੁੰਦਾ।
ਉਹ ਮਾੜਾ ਗੱਲ।
ਮਾੜਾ ਹੀ ਹੁੰਦਾ, ਥੱਲੇ ਬਹਿੰਦੇ ਨਹੀਂ ਹੁੰਦੇ। ਮੈਨੂੰ ਲੱਗਦਾ ਮੈਨੂੰ ਉਹ ਲਿਆਉਣਾ ਪਊਗਾ, ਕੱਪ ਲਿਆਉਣਾ, ਡੁੱਲ ਜੂਗਾ ਦੁੱਧ।
ਮਾੜਾ ਦਾ ਰੱਬ ਦਾ ਨਾਂ ਜਿਹੜਾ ਲੈਂਦੇ ਨਹੀਂ ਨਾ।
ਸਹੀ ਆ, ਇਹ ਗੱਲ ਤਾਂ ਸਹੀ ਹੈ। ਹੋਰ ਸਾਰੇ ਵੀ ਬੇਕਾਰ ਚੀਜ਼ਾਂ ਵੱਲ ਧਿਆਨ ਸਾਰਾ ਹਨਾ, ਤੇ ਨਿੰਦਿਆ ਚੁਗਲੀ ਕਰੀ ਜਾਣੀ ਸਭ ਲੋਕਾਂ ਨੇ, ਤੇ ਰੱਬ ਦਾ ਨਾਂ ਲੈਣਾ ਨਹੀਂ। ਸਹੀ ਹੈ। ਕਦੇ ਕਦੇ ਜਸ਼ਨ ਦੇ ਡੈਡੀ ਗੱਲ ਪੂਰੀ ਵਧੀਆ ਕਰਦੇ ਆ, ਕਹਿੰਦੇ ਮਾੜਾ ਤਾਂ ਰੱਬ ਦਾ ਨਾਂ, ਕਹਿੰਦਾ ਜਿਹੜਾ ਲੋਕ ਲੈਂਦੇ ਨਹੀਂ। ਸਹੀ ਬਾਤ ਹੈ। ਹੌਲੀ ਹੌਲੀ ਜੀ ਜਸ਼ਨ ਨੂੰ ਵੀ ਮੈਂ ਲਾਉਣੀ ਆ ਪਾਠ ਵਾਲੇ ਪਾਸੇ, ਵੀ ਜਸ਼ਨ ਆਪਣਾ ਪਾਠ ਕਰਿਆ ਕਰੇ। ਹੌਲੀ ਹੌਲੀ ਜਵਾਕ ਨੂੰ ਉਹੋ ਜਿਹੀ ਮੱਤ ਆ ਜਾਂਦੀ ਹੈ। ਮੈਂ ਲਾਉਂਗੀ ਇਹਨੂੰ ਦਰਿਆ ਤੇ ਆ ਕੇ ਨਾ ਜਵਾਕ ਨੂੰ ਤੇ ਪਾਠ। ਹਜੇ ਮੈਂ ਬਸ ਹੁਣ ਮੈਂ ਬਸ ਭਾਂਡੇ ਮਾਂਜ ਕੇ ਨਹਾ ਲੂੰਗੀ, ਨਹਾ ਕੇ ਕਰਾਂਗੇ ਆਪਾਂ ਪਾਠ। ਪਾਠ ਕਰਕੇ ਜੀ ਉਹ ਸਲਾਹ ਤਾਂ ਸੀਗੀ ਮੇਰੀ, ਮਤਲਬ ਵੀ ਮੈਂ ਸੂਟ ਤਰਪਾਈ ਕਰਨਾ, ਤੇ ਸੂਟ ਅੱਜ ਤਰਪਾਈ ਹੋਣਾ ਨਹੀਂ। ਉਸ ਨੂੰ ਮੈਂ ਦੱਸਦੀ ਹਾਂ ਵੀ ਕਿਉਂ ਨਹੀਂ ਹੋਣਾ। ਕਿਹੜਾ ਮੈਂ ਕੱਪ ਜਿਹਾ ਧਰਦਾ। ਪਹਿਲਾਂ ਤਾਂ ਜੀ ਸਾਡੇ ਨਾ ਬਾਹਲੀ ਵਧੀਆ ਪਲੀ ਸੀਗੀ, ਦੁੱਧ ਬਾਅਦ ਪਾਉਣ ਨੂੰ ਐਡੀ ਵਧੀਆ ਪਲੀ ਸੀ, ਤੇ ਉਹ ਪਲੀ ਗਈ ਟੁੱਟ, ਮੁੜ ਕੇ ਬਸ ਲਿਆਂਦੀ ਨਹੀਂ। ਐਤਕੀ ਚੋਰ ਮਾਰ ਗਏ ਤੇ ਧਿਆਨ 'ਚ ਨਹੀਂ ਆਈ। ਤੇ ਤਰਪਾਈ ਅੱਜ ਸੂਟ ਤੇ ਕਿਉਂ ਨਹੀਂ ਹੋਣੀ ਜੀ? ਕਿਉਂਕਿ ਅੱਜ ਆਪਾਂ ਇੱਕ ਗੱਟਾ ਹੋਰ ਕਣਕ ਦਾ ਸਵਾਰਨਾ। ਲੇਟੀ ਆਪਣੇ ਅੱਜ ਸ਼ਾਮ ਦੀ ਹੈ ਤੇ ਕੱਲ ਸਵੇਰ ਦੀ ਹੈ, ਮਤਲਬ ਦੋ ਡੰਗ ਦੀ ਲੇਟੀ ਰਹਿ ਗਈ।
ਤੇ ਅੱਜ ਆਪਾਂ ਕਣਕ ਸਵਾਰਦੇ ਹਾਂ ਜਿਹੜੀ ਹੋਰ ਜਿਹੜਾ ਉਦੋਂ ਪਹਿਲਾਂ ਗੱਟਾ ਸਵਾਰਿਆ ਸੀ ਉਹ ਲੱਗ ਗਈ, ਤੁਹਾਨੂੰ ਪਤਾ ਹੈ ਕਾਫੀ ਦਿਨ ਹੋ ਗਏ। ਤੇ ਅੱਜ ਗੱਟਾ ਹੋਰ ਸਮਾਰ ਦਿੰਦੇ ਹਾਂ, ਫਿਰ ਆਥਣੇ ਜਸ਼ਨ ਦੇ ਡੈਡੀ ਕੋਲ ਜਦੋਂ ਟਾਈਮ ਹੋਇਆ ਧਰੇ ਆਉਣਗੇ। ਉਹਨਾਂ ਦਾ ਫਿਰ ਉਹ ਕੱਢ ਕੇ ਦਿੰਦੇ ਆ ਜੀ ਆਪਦੀ ਕਣਕ ਦੀ ਲੇਟੀ। ਹੁਣ ਜੇ ਆਟਾ ਵਗੈਰਾ ਤਾਂ ਉਹਨਾਂ ਕੋਲ ਜਿਵੇਂ ਹੁੰਦਾ ਪਿਆ ਉਹ ਦੇ ਦਿੰਦੇ, ਪਰ ਅਸੀਂ ਉਹਨਾਂ ਨੂੰ ਐਂ ਕਹਿਣੇ ਹੁੰਦੇ ਚੱਕੀ ਵਾਲਿਆਂ ਨੂੰ ਵੀ ਸਾਡੇ ਆ ਜਿਹੜੀ ਕਣਕ ਹੁੰਦੀ ਆ ਸਾਨੂੰ ਉਸੇ ਦਾ ਹੀ ਆਟਾ ਦਿਆ ਕਰੋ। ਤੇ ਅਸੀਂ ਕਿਉਂ ਸਾਫ਼ ਸੂਫ ਕਰਕੇ ਕਣਕ ਫੇਰ ਫੜਾਈ ਦੀ ਹੈ। ਤੇ ਬਸ ਅੱਜ ਅਸੀਂ ਇੱਕ ਗੱਟਾ ਕਣਕ ਦਾ ਸਮਾਰਦੇ ਹਾਂ ਮੈਂ ਤੇ ਮੰਮੀ। ਕੇਰਾਂ ਤਾਂ ਨਹਾ ਨੂੰ ਕੇ ਕਰਦੇ ਹਾਂ ਪਾਠ, ਇੰਨੇ ਮੰਮੀ ਰੈਸਟ ਕਰ ਲੂਗੀ ਘੰਟਾ, ਤੇ ਇੰਨੇ ਲਾਈਟ ਆ ਜੇਗੀ ਫਿਰ ਸਮਾਰਦੇ ਹਾਂ। ਪਰ ਸਮਾਰਨੀ ਤਾਂ ਪੈਣੀ ਅੱਜ, ਲਾਈਟ ਆਵੇ ਭਲਾ ਨਾ ਆਵੇ, ਕਿ ਨਹੀਂ ਮੰਮੀ?
ਲੇਟੀ ਨਹੀਂ ਪਾਵਾਂਗੇ ਕੀ ਲੇਟੀ ਦੇ ਬਿਨਾਂ ਦੁੱਧ ਨਹੀਂ ਦਿੰਦੀਆਂ।
ਹੋਰ ਇੱਕ ਭੈਣ ਕਹਿੰਦੀ ਸੀ, ਕਹਿੰਦੀ ਸਾਡੀ ਨਾ ਗਾਂ ਦੁੱਧ ਨਹੀਂ ਦਿੰਦੀ, ਕੋਈ ਨੁਸਖਾ ਦੱਸੋ।
ਨੌ ਤਾਂ ਤੁਸੀਂ ਫੀਡ ਬਦਲ ਦਿਓ ਆਕਾ।
ਕੋਈ ਫੀਡ ਵਗੈਰਾ ਬਦਲ ਕੇ ਦੇਖੋ ਜੀ।
ਲੇਟੀ ਪਾਉਣ ਲੱਗ ਜਾਓ ਰਿੰਨ ਕੇ।
ਜਾਂ ਲੇਟੀ ਪਾਇਆ ਕਰੋ ਰਿੰਨ ਕੇ।
ਲੇਟੀ ਦੇ ਨਾਲ ਫੀਡ ਪਾਓ ਤੇ ਦੁੱਧ ਨਹੀਂ ਚੜ੍ਹਦੇ ਤਾਂ ਬਾਲਟੀ ਭਰੂਗੀ।
ਸਾਡੀਆਂ ਗਾਈਆਂ ਤਾਂ ਜੀ ਫੀਡ ਨਹੀਂ, ਅਸੀਂ ਅੱਧਾ ਅੱਧਾ ਡੋਂਗਾ ਫੀਡ ਦਾ ਪਾਉਣਾ, ਮਤਲਬ ਸਾਡੇ 2 ਕਿਲੋ ਵਾਲਾ ਡੋਂਗਾ ਕਿਲੋ ਇੱਕ ਗਾਂ ਨੂੰ ਉਸ ਵੇਲੇ, ਕਿਲੋ ਇੱਕ ਗਾਂ ਨੂੰ ਉਸ ਵੇਲੇ। ਬਾਕੀ ਆਪਣੇ ਸਰ੍ਹੋਂ ਦੀ ਖਲ ਪਾਉਣੇ ਆ, ਸੰਨੀ ਕਰਦੇ ਆ, ਫਿਰ ਆਪਣੀ ਸੁੱਖਣਾ ਮੱਕੀ ਆ, ਟੋਕਰਾ ਟੋਕਰਾ ਆਪਾਂ ਮੱਕੀ ਦਾ ਪਾ ਦਿੰਦੇ ਆ ਤੇ ਪਸ਼ੂ ਆਪਣੇ ਵਧੀਆ ਦੁੱਧ ਚੜ੍ਹ ਜਾਂਦੇ ਆ ਜੀ, ਬਸ ਇੰਨੀ ਕੁ ਸੇਵਾ ਨਾਲ ਹੀ। ਗਾਈਆਂ ਨੂੰ ਨਾਲੇ ਆਪਾਂ ਲੇਟੀ ਨਹੀਂ ਪਾਉਂਦੇ, ਲੇਟੀ ਆਪਾਂ ਇਕੱਲੀ ਦੋਨੇ ਝੋਟੀਆਂ ਨੂੰ ਮੈਸਾਂ ਨੂੰ ਪਾਉਣੇ ਆ। ਤੇ ਪਰ ਸਾਡੇ ਪਸ਼ੂ ਦੁੱਧ ਵਧੀਆ ਹਰੇ ਚਾਰੇ ਨਾਲ ਚੜ੍ਹ ਜਾਂਦੇ ਆ। ਤੇ ਬਾਕੀ ਫੀਡ ਜਿਹੜੀਆਂ ਹੁੰਦੀਆਂ, ਦੂਜਾ ਹੁੰਦਾ ਗਾ ਵੀ ਇੱਕ ਬੱਕਲੀਆਂ ਕੀ ਹੁੰਦੀਆਂ ਮੰਮੀ ਉਹ ਪਕੌੜੀਆਂ, ਬੱਕਲੀਆਂ ਆਖੀ ਜਾਂਦੀਆਂ, ਜਿਹੜੀਆਂ ਪਕੌੜੀਆਂ ਜਿਹੀਆਂ ਹੁੰਦੀਆਂ ਜੀ।
ਪਕੌੜੀਆਂ।
ਸਾਡੀਆਂ ਗਾਈਆਂ, ਇੱਕ ਗਾਂ ਸਾਡੀ ਉਹ ਨਹੀਂ ਖਾਂਦੀ, ਫਿਰ ਉਹਦੇ ਵਾਸਤੇ ਸਾਨੂੰ ਲਹਿਦਾ ਫੀਡ ਲਿਆਉਣਾ ਪੈਂਦਾ, ਚੂਰਾ ਫੀਡ ਜਿਹੜਾ ਹੁੰਦਾ।
ਉਹ ਨਹੀਂ ਖਾਂਦੀ ਲੇਟੀ।
ਹਾਂ, ਚਿੱਟੀ ਗਾਂ ਜਿਹੜੀ ਸਾਡੀ ਉਹ ਨਹੀਂ ਖਾਂਦੀ ਗੀ, ਉਹ ਕੀ ਹੁੰਦਾ ਹੁਣ ਫੇਰ ਭੁੱਲ ਗਈ।
ਪਕੌੜੀਆਂ।
ਪਕੌੜੀਆਂ ਫੀਡ।
ਫੀਡ।
ਤੇ ਫਿਰ ਉਹਨੂੰ ਦੂਸਰਾ ਹੋਰ ਫੀਡ ਹੁੰਦਾ ਜਿਹੜਾ ਉਹ ਚੂਰੇ ਵਾਲਾ, ਉਹ ਲਿਆ ਕੇ ਪਾਉਣਾ ਪੈਂਦਾ। ਤੇ ਦੂਜਾ ਸਾਡੀਆਂ ਸਾਰੀਆਂ ਉਹ ਖਾ ਲੈਂਦੀਆਂ। ਤੇ ਸਾਡੇ ਪਸ਼ੂ ਤਾਂ ਜੀ ਬਸ ਇਹ ਇੱਕ ਚੂਰਾ ਪਾਉਣੇ ਆ ਤੇ ਬਸ ਸਰ੍ਹੋਂ ਦੀ ਖਲ ਦੀ ਸੰਨੀ ਕਰਦੇ ਆ ਤੇ ਟੋਕਰਾ ਟੋਕਰਾ ਅਸੀਂ ਪਾਉਣੇ ਆ ਮੱਕੀ ਦਾ, ਤੇ ਸੁੱਖਣਾ ਵਧੀਆ ਦੁੱਧ ਵੱਧ ਜਾਂਦੇ ਆ ਜੀ। ਤੇ ਬਾਕੀ ਭੈਣ ਨੂੰ ਮੈਂ ਇਹੀ ਕਹੂੰਗੀ ਵੀ ਲੇਟੀ ਵਗੈਰਾ ਧਰ ਕੇ ਦੇਖੋ ਰਿੰਨਣੀ ਤੁਸੀਂ, ਜੇਕਰ ਵੀ ਐਂ ਹੁੰਦਾ ਵੀ ਥੋੜੇ ਟਾਈਮ ਦੀ ਬਣੀ ਹੋਵੇ ਫਿਰ ਤੁਸੀਂ ਉਹਨੂੰ ਠੰਡੀ ਵੀ ਭਿਉਂ ਕੇ ਧਰ ਸਕਦੇ ਹੋ ਤੇ ਵਿੱਚ ਚੂਰਾ ਪਾ ਦਿਆ ਕਰੋ। ਚੂਰਾ ਤੁਸੀਂ ਨਹੀਂ ਵਿੱਚ ਲੇਟੀ ਦੇ ਪਾਉਣਾ ਤਾਂ ਤੁਸੀਂ ਉਹਨੂੰ ਸੁੱਕਾ ਖੁਰਨੀ ਦੇ ਵਿੱਚ ਸਿੱਟ ਦਿਆ ਕਰੋ ਤੇ ਪਸ਼ੂ ਵੱਧ ਜਾਂਦੇ ਆ ਜੀ ਦੁੱਧ। ਥੋੜਾ ਜਿਹਾ ਖਰਚਾ ਤਾਂ ਤੁਹਾਨੂੰ ਪਤਾ ਪਸ਼ੂਆਂ ਤੇ ਹੁੰਦਾ ਜੀ ਬਹੁਤ, ਤੇ ਸਮਾਂ ਦੀ ਦੁੱਧ ਦਾ ਇੰਨਾ ਰੇਟ ਹੈ ਨਹੀਂ ਜਿੰਨਾ ਜ਼ਿਆਦਾ ਪਸ਼ੂਆਂ ਦਾ ਫੀਡ ਖਲ ਮਹਿੰਗਾ ਹੋਇਆ ਪਿਆ। ਤੇ ਚਲੋ ਜੀ ਫਿਰ ਐਂ ਹੋ ਜਾਂਦਾ ਵੀ ਟਾਈਮ ਪਾਸ ਨਾਲੇ ਤਾਂ ਆਪਦਾ ਵਧੀਆ ਸਰ ਜਾਂਦਾ ਘਰੇ, ਨਾਲੇ ਕੋਈ ਵੀ ਘਰ ਦਾ ਢਾਂਚਾ ਤੁਰੀ ਜਾਂਦਾ ਹਨਾ, ਹੱਥ ਨਹੀਂ ਤੰਗ ਹੁੰਦਾ ਬੰਦੇ ਦਾ। ਤੇ ਲਓ ਜੀ ਆਪਣੀ ਚਾਹ ਉਬਲੇ, ਬਸ ਹੁਣ ਮੈਂ ਚਾਹ ਪੁਣ ਕੇ ਭਾਂਡੇ ਮਾਂਜਦੀ ਹਾਂ। ਭਾਂਡੇ ਮਾਂਜ ਕੇ ਫਿਰ ਨਾ ਮੰਮੀ ਨਹਾ ਲੈਣਗੇ, ਫਿਰ ਮੈਂ ਨਹਾ ਕੇ ਆਊਂ। ਚਲੋ ਜੀ ਮਾਂਜਦੀ ਆਪਾਂ ਭਾਂਡੇ, ਆਪਾਂ ਲੰਮੀ ਗੱਲਾਂ ਬਾਤਾਂ 'ਚ ਹੀ ਵੀਡੀਓ ਕਰ ਦਿੰਦੇ ਆ।
ਲਓ ਜੀ, ਆਪਾਂ ਕਣਕ ਸਮਾਰਨ ਲੱਗ ਰਹੇ, ਲੱਗ ਰਹੇ ਤਾਂ ਲੇਟ ਹੀ, ਮੈਂ 1 ਵਜੇ ਲੱਗੀ ਸੀਗੀ ਤੇ ਮੈਂ ਕਿਹਾ ਲੇਟੀ ਮੈਂ ਮੰਮੀ ਨੂੰ ਬੋਲ ਨਹੀਂ ਮਾਰਿਆ। ਮੈਂ ਕਿਹਾ ਚੱਲ ਚਾਹ ਪੀ ਕੇ ਫੇਰ ਆ ਮੰਮੀ ਆ ਜੂਗੀ ਤੇਰਾ। ਮੈਂ ਕਿਹਾ ਪਈ ਰਹਿਣ ਦੇ, ਚੱਲ ਕਾਹਨੂੰ ਮੁੱਕਿਆ ਉਹ ਕਰਨਾ। ਬਾਕੀ ਮੰਮੀ ਗੱਲ ਕਰੀ ਜਾਂਦੀ ਸੀ ਮਾਸੀ ਨਾਲ ਫੋਨ ਤੇ। ਤੇ ਬਸ ਜੀ ਹੁਣ 2 ਵਾਲੀ ਚਾਹ ਦਾ ਟਾਈਮ ਹੋ ਗਿਆ ਤੇ ਜਸ਼ਨਾ ਵੀ ਆ ਗਿਆ ਆਪਣਾ। ਕਿਵੇਂ ਰਹੀ ਭਾਈ ਸਕੂਲ 'ਚ?
ਵਧੀਆ।
ਤੇ ਬਾਕੀ ਜਿਹੜੀ ਮੈਂ ਸਵੇਰੇ ਵੀਡੀਓ ਪਾਈ ਸੀ, ਸਾਰੇ ਭੈਣ ਭਰਾਵਾਂ ਨੇ ਵੀ ਸਮਝੀ ਗੱਲ ਹਨਾ, ਵਧੀਆ ਲੱਗਿਆ ਮੈਨੂੰ ਚੰਗਾ। ਆਪਾਂ ਕੋਈ ਗੁੱਸੇ 'ਚ ਵੀਡੀਓ ਨਹੀਂ ਪਾਈ ਸੀ ਜੀ। ਤੇ ਕੁਝ ਕੁ ਭੈਣਾਂ ਦੀ ਗੱਲ ਵੀ ਸਹੀ ਆ ਹਨਾ, ਵੀ ਜੇ ਆਪਾਂ ਹਰੇਕ ਚੀਜ਼ ਦਾ ਦਿਖਾਵਾ ਕਰਕੇ ਵੀਡੀਓ 'ਚ ਦਿਖਾਵਾ ਕਰਕੇ ਪਾਵਾਂਗੇ ਵੀ ਦੱਸ ਕੇ, ਫਿਰ ਤੁਸੀਂ ਐਂ ਕਹੋਗੇ ਵੀ ਦਿਖਾਵਾ ਕਰਦੇ ਆ। ਤੇ ਬਸ ਆਦੇ ਹੁੰਦੇ ਜੀ, ਜਿਹੜਾ ਮੋਹ ਪਿਆਰ ਹੁੰਦਾ ਨਾ ਮਣਾ ਹੀ ਹੁੰਦਾ, ਉਹ ਕੋਈ ਉਹ ਲੋਕ ਦਿਖਾਵਾ ਨਹੀਂ ਹੁੰਦਾ ਉਹ। ਤੇ ਜੇ ਕੋਈ ਆਪਾਂ ਚੀਜ਼ ਵਗੈਰਾ ਦਿੰਦੇ ਆ ਭੈਣ ਕਿਆਂ ਨੂੰ ਤਾਂ ਆਪਾਂ ਉਸ ਚੀਜ਼ ਦਾ ਦਿਖਾਵਾ ਨਹੀਂ ਕਰਦੇ। ਨਾ ਹੀ ਮੇਰਾ ਕੋਈ ਇਰਾਦਾ ਹੈ ਨਹੀਂ ਸੀ ਵੀ ਮੈਂ ਤੁਹਾਨੂੰ ਦੱਸਾਂ ਵੀ ਤੁਸੀਂ ਐਂ ਆਖੋਗੇ ਵੀ ਹਰੇਕ ਚੀਜ਼ ਗਿਣਾਉਂਦੇ ਆ ਕੱਲੀ ਕੱਲੀ। ਲਓ ਜੀ, ਸੇਵਾ ਹੋ ਰਹੀ ਹੈ ਆਪਣੀ, ਐਂ ਸੇਵਾ ਕਰਾਈ ਦੀ ਹੈ। ਪਹਿਲਾਂ ਜੀ ਮੇਰੀ ਉਹ ਕੱਢੀ ਮੋਚ ਜਸ਼ਨ ਦੇ ਡੈਡੀ ਨੇ, ਇਹ ਚ ਆ ਇਹਦੇ ਨਾਲ ਵੀ ਪੂਰੇ ਬਲੇਟੇ ਦੇ ਕੇ ਆਏ, ਪੈਰ ਮੋਚ ਮੋਚ ਵਾਂਗੂ ਹੀ ਹੋਇਆ ਪਿਆ ਜੀ ਕੁਛ। ਤੇ ਵੀ ਜਿਹੜੀ ਆਪਣੀ ਆਹ ਪੈਰ ਆਹ ਕੜੀ ਜੀ ਨਹੀਂ ਹੱਡੀ ਹੁੰਦੀ ਲੱਤ ਦੀ, ਇਹ ਹਟ ਜਾ ਹੁੰਦਾ। ਤੇ ਹੁਣ ਮੈਂ ਤੇਲ ਮਸਲਿਆ ਤੇ ਮੈਂ ਤਾਂ ਚੁੰਨੀ ਵਲੇਟਦੀ ਸੀ, ਕੱਲ ਵੀ ਚੁੰਨੀ ਵਲੇਟ ਲਈ ਸੀ। ਹੁਣ ਜਸ਼ਨ ਦੇ ਡੈਡੀ ਆ ਪੱਟੀ ਜਾ ਕੇ ਲਿਆਇਆ, ਬੈਠ 'ਚ ਪਈ ਸੀ, ਕਹਿੰਦੇ ਆਹ ਵਲੇਟ ਇਹ ਗਰਮ ਹੁੰਦੀ ਹੈ। ਮੈਂ ਕਿਹਾ ਮੈਨੂੰ ਇੰਨਾ ਵੱਲ ਹੈ ਨਹੀਂਗਾ, ਮੇਰੇ ਵਾਲੀ ਤਾਂ ਮੈਂ ਕਿਹਾ ਭੱਜੀ ਫਿਰੂਗੀ। ਫਿਰ ਕਹਿੰਦੇ ਲਿਆ ਮੈਂ ਵਲੇਟ ਕੇ ਦਵਾਂ। ਹੁਣ ਇਹ ਖੜੂਗੀ ਕਿਵੇਂ? ਕੁਛ ਕੁਛ ਬੰਨਣਾ ਕੁੱਤੇ ਦੇ ਬੰਨਣਾ ਪਊ ਕੁਛ। ਹਾਏ, ਪਟਾਕਾ ਨਿਕਲ ਗਿਆ।
ਹੱਡੀ ਟੁੱਟ ਗਈ।
ਨਹੀਂ ਟੁੱਟੀ ਤਾਂ ਨਹੀਂ।
ਅੱਗੇ ਤਾਂ ਸਪਰਿੰਗ ਜਾਂਦਾ ਸੀ ਲਾ।
ਹਾਂ, ਉਹ ਲਾ ਹੁੰਦਾ, ਸਪਰਿੰਗ ਜਾਂਦਾ ਇਹਦੇ ਨਾਲ, ਮੱਚਦਾ ਹੀ ਬੜਾ ਇਹ ਤਾਂ।
ਦੇਖ ਮੈਂ ਦੇ ਵੀ ਇਹਦੇ ਹਟ ਵੀ ਜਾਊ।
ਲਓ ਜੀ, ਟਾਈਮ ਹੋ ਗਿਆ 4 ਦਾ। ਦੇਖੋ ਕਾਲੀਆਂ ਘਟਾਵਾਂ ਨਹੀਂ ਆ ਗਈਆਂ ਤੇ ਨੇਰੀ ਨਾਲੇ ਨਾਲ ਪੱਤੇ ਪੁੱਤੇ ਵਧੀਆ ਸਾਫ਼ ਪਿਆ ਸੀ ਚੌਂਤਰਾ। ਰੱਬ ਦਾ ਕੰਮ ਨਾ ਐ ਨਹੀਂ ਵੀ ਮੈਂ ਸਿੱਧਾ ਮੀਂਹ ਪਾ ਦਾਂ ਜੇ ਚਾਰ ਕਣੀਆਂ ਪਾਉਣੀਆਂ ਤਾਂ। ਪਹਿਲਾਂ ਐਂ ਛੱਡ ਰੱਖੀ ਤੇਜ਼ ਹਵਾ, ਦੇਖੋ ਕਿੰਨੀ ਤੇਜ਼ ਆ, ਦੇਖੋ ਦੇਖੋ ਦੇਖੋ। ਆਹ ਏਸੀ ਲਾਤਾ, ਏਸੀ ਲਾਈਟ ਕੱਟਤੀ ਨਾਲ ਦੀ ਨਾਲ। ਜਸ਼ਨ ਦੇ ਡੈਡੀ ਨੇ ਹਰਾ ਕੁਤਰਨਾ ਸੀਗਾ, ਉਹ ਲਾਈਟ ਬਾਗੀ, ਉਹ ਪਿਆ ਹਰਾ। ਹੁਣ ਕੀ ਇਹ ਛੱਡ ਦੇਣ ਵਿੱਚ ਦੀ 15 ਕੁ ਮਿੰਟ ਛੱਡ ਦੇਣ ਤਾਂ ਸਾਰੀ ਕੋ ਸਾਰਾ ਹਰਾ ਕੁਤਰਿਆ ਜਾਊ। ਤੇ ਲਓ ਜੀ, ਮੈਂ ਲਾਉਣੀ ਆ ਕੱਪੜੇ ਤਾਂ। ਤੇ ਅੱਜ ਮੈਂ ਨਾ ਸਵੇਰੇ ਗੋਲੀ ਨਹੀਂ ਲਈ, ਮੈਂ ਕਿਹਾ ਹਟ ਜੂਗਾ, ਮੈਂ ਕਿਹਾ ਰੋਜ਼ ਗੋਲੀ ਵੀ ਕਾਹਦੇ ਖਾਣੀ ਹੈ। ਤੇ ਆ ਹੁਣ ਬਹੁਤ ਜ਼ਿਆਦਾ ਦਰਦ ਹੋਈ ਜਾਂਦਾ, ਹੁਣ ਗੋਲੀ ਲਈ ਹੈ। ਪਤਾ ਨਹੀਂ ਜੀ ਕੀ ਗਰੋਹ ਆ ਘਰੇ। ਇਹੀ ਪੈਰ ਪਹਿਲਾਂ ਹੋਇਆ ਸੀ, ਅੱਗੇ ਭੈਣਾਂ ਆਖੀ ਜਾਂਦੀਆਂ ਇਹੀ ਪੈਰ ਪਹਿਲਾਂ ਸੀਗਾ, ਦੁਬਾਰੇ ਫੇਰ ਹੋ ਗਿਆ ਪੈਰ। ਤੇ ਉਹਦਾ ਹੀ ਤੇਲ ਤੂਲ ਮਸਲ ਕੇ ਪੂਰੀ ਆਹ ਪੱਟੀ ਬੰਨ੍ਹ ਰੱਖੀ ਆ, ਦੇਖੋ ਐਂ ਚੱਕੀ ਦਾ ਵੀ ਨੀਗਾ ਪੈਰ, ਇੰਨਾ ਜ਼ਿਆਦਾ ਉਹ ਹੁੰਦਾ। ਚਲੋ ਜੀ, ਕੱਪੜੇ ਤੈਅ ਲਾਉਣੀ ਆ, ਉਹ ਬੈੱਡ ਤੇ ਧਰ ਰੱਖੇ ਸਾਰੇ। ਚਲੋ ਤੈਅ ਲਾ ਲਈਏ ਕੱਪੜੇ, ਫਿਰ ਕੋਈ ਦਾਲ ਸਬਜ਼ੀ ਦਾ ਕਰਦੇ ਆ। ਹਜੇ ਟਾਈਮ ਤਾਂ ਖੈਰ 4 ਦਾ ਹੋਇਆ। ਲਾਈਟ ਆ ਗਈ ਤਾਂ ਨਾਲ ਦੀ ਨਾਲ ਨੀਰਾ ਚਾਰਾ ਪਾ ਦੇਣਗੇ, ਕਿਉਂਕਿ ਟਾਈਮ ਨਾਲ ਪਸ਼ੂ ਖਾ ਲੈਣਗੇ ਹਨਾ। ਬਸ ਲਾਈਟ ਤੇ ਹੁਣ ਤਾਂ ਉਡੀਕ ਆ, ਲਾਈਟ ਆ ਗਈ ਉਹਦੀ ਹਰਾ ਕੱਢ ਕੇ ਨਾਲ ਦੀ ਨਾਲ ਨੀਰਾ ਰਲਾ ਦੇਣਗੇ। ਤੇ ਵਧੀਆ ਮੌਸਮ ਠੰਡਾ ਅੱਜ ਤਾਂ, ਕਿਹੜਾ ਉਹ ਹੈਗੀ ਧੁੱਪ ਹੈਗੀ ਆ। ਚਲੋ ਜੀ, ਫਿਰ ਮਿਲਦੇ ਆ। ਲਓ ਜੀ, ਆਪਾਂ ਬਣਾਉਣ ਲੱਗ ਗਏ ਦਾਲ ਸਬਜ਼ੀ ਤੇ ਜੀਰਾ ਆਪਣਾ ਪੂਰਾ ਬਰਾਊਨ ਹੋ ਗਿਆ। ਮੈਂ ਨਾਲ ਪਾਥੀਆਂ ਲਾ ਲਈਆਂ ਜੀ ਦੋ। ਆਪਾਂ ਬਣਾਵਾਂਗੇ ਜੀ ਅੱਜ ਮੂੰਗੀ, ਕਾਸੇ ਦੀ ਸਬਜ਼ੀ ਹੈ ਨਹੀਂ ਹੋਰ। ਕੱਦੂ ਵਾਲੀਆਂ ਵੱਲਾਂ ਚ ਮੰਮੀ ਦੇਖ ਆਏ, ਉੱਥੇ ਜਸ਼ਨ ਦੇ ਡੈਡੀ ਨੇ ਦੇਖ ਲਿਆ, ਪਰ ਕੋਈ ਕੱਦੂ ਵਗੈਰਾ ਨਹੀਂ ਖਾਇਆ। ਤੇ ਮੈਂ ਕਿਹਾ ਚੱਲ ਅੱਜ ਮੂੰਗੀ ਬਣਾ ਲੈਂਦੇ ਹਾਂ। ਮੂੰਗੀ ਵੀ ਖਤਮ ਹੋਈ ਪਈ ਸੀ, ਪ੍ਰੀਤ ਫੜਾ ਕੇ ਗਈ ਆ ਵਿਚਾਰੀ, ਪ੍ਰੀਤ ਤੋਂ ਮੰਗਵਾਈ ਫਿਰ 20 ਰੁਪਈਆਂ ਦੀ ਦੁਕਾਨ ਤੋਂ ਫਿਰ। ਤੇ ਫਿਰ ਪ੍ਰੀਤ ਤੋਂ ਫੜਾ ਗਈ ਆਪਣੀ, ਬੈਠੀ ਰਹੀ ਹੈ 10-15 ਮਿੰਟ। ਤੇ ਲਓ ਜੀ, ਬਸ ਤੜਕਾ ਛੜਕਾ ਲਾਤਾ ਆਪਾਂ। ਤੇ ਅੱਜ ਇੱਕ ਦੀਦੀ ਦਾ ਫੋਨ ਆਇਆ ਜੀ ਸਿੰਗਾਪੁਰ ਤੋਂ, ਦੀਦੀ ਦਾ ਨਾਮ ਮਨਪ੍ਰੀਤ ਹੈ। ਤੇ ਦੀਦੀ ਨੇ ਵਿਚਾਰਿਆਂ ਨੇ ਆਪ ਵੀ ਸਿੰਗਾਪੁਰ ਕਹਿੰਦੇ ਵੀ 2.5 ਘੰਟੇ ਦਾ ਫਰਕ ਹੁੰਦਾ ਹੈ, ਕਹਿੰਦੇ 9:30 ਦਾ ਟਾਈਮ ਹੋਇਆ ਪਿਆ ਦੀਦੀ ਦਾ ਫੋਨ ਆਇਆ, ਰਾਤ ਦਾ ਟਾਈਮ। ਬਹੁਤ ਚੰਗਾ ਲੱਗਦਾ ਜਦੋਂ ਬਾਹਰਲੀ ਕੰਟਰੀਆਂ 'ਚੋਂ ਫੋਨ ਆਉਂਦੇ ਆ, ਇੰਨਾ ਵੀ ਇੰਨਾ ਆਪਦੇ ਤੇ ਮਾਣ ਜਿਹਾ ਮਹਿਸੂਸ ਹੁੰਦਾ ਵੀ ਇੰਨੇ ਜੋਗੇ ਹੈ ਨਹੀਂ ਸੀਗਾ, ਸੋਚਿਆ ਹੀ ਨਹੀਂ ਸੀ ਜਦੋਂ ਚੈਨਲ ਬਣਾਇਆ ਸੀ ਵੀ ਸਾਰੇ ਜਣੇ ਤੁਹਾਡਾ ਤੁਸੀਂ ਇੰਨੇ ਜ਼ਿਆਦਾ ਪਿਆਰ ਦਿਓਗੇ ਹਨਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਇੰਨੀ ਜ਼ਿਆਦਾ ਸਪੋਰਟ ਕਰਦੇ ਹੋ ਹਨਾ। ਤੁਹਾਡਾ ਤਾਂ ਵੀ ਮੈਂ ਤਾਂ ਤੁਹਾਡਾ ਅਹਿਸਾਨ ਹੈ ਇਹ ਸਾਡੇ ਤੇ ਸਾਡੀ ਫੈਮਿਲੀ ਤੇ, ਜਿਹੜਾ ਤੁਸੀਂ ਸਾਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ। ਤੇ ਬਾਕੀ ਦੀਦੀ ਨੇ ਬਹੁਤ ਵਧੀਆ ਗੱਲ ਕਰੀ, ਦੀਦੀ ਨੇ ਸਾਰਾ ਕਿਹਾ, ਕਹਿੰਦੀ ਦੀਦੀ ਤੁਹਾਡੀ ਫੈਮਿਲੀ ਬਹੁਤ ਵਧੀਆ, ਕਹਿੰਦੀ ਤੁਸੀਂ ਇੰਨੇ ਸਿੰਪਲ ਇੰਨੇ ਉਹ ਬਣ ਕੇ ਰਹਿੰਦੇ ਹੋ, ਕਹਿੰਦੀ। ਤੇ ਕਹਿੰਦੀ ਮੈਨੂੰ ਮੇਰੇ ਨਾਲ ਗੱਲ ਕਰਕੇ ਦੀਦੀ ਕਹਿੰਦੇ ਨਾ, ਕਹਿੰਦੀ ਦੀਦੀ ਤੁਹਾਡੇ ਨਾਲ ਗੱਲ ਕਰਕੇ ਮੈਨੂੰ ਐਂ ਨਹੀਂ ਲੱਗ ਰਿਹਾ ਵੀ ਮੈਂ ਕਿਸੇ ਬਗਾਨੇ ਵੀ ਓਪਰੇ ਬੰਦੇ ਨਾਲ ਗੱਲ ਕਰ ਰਹੀ ਹਾਂ, ਕਹਿੰਦੀ ਮੈਨੂੰ ਐਂ ਲੱਗੀ ਜਾਂਦਾ ਵੀ ਜਿਵੇਂ ਮੈਂ ਤੁਸੀਂ ਸਾਡੀ ਫੈਮਿਲੀ ਦੇ ਮੈਂਬਰ ਹੋ, ਵੀ ਮੈਂ ਆਪਦੀ ਫੈਮਿਲੀ ਦੇ ਮੈਂਬਰ ਨਾਲ ਗੱਲ ਕਰ ਰਹੀ ਹਾਂ। Thank you so ਮੱਚ ਭੈਣੇ ਇੰਨਾ ਜ਼ਿਆਦਾ ਪਿਆਰ ਦੇਣ ਲਈ। ਤੇ ਵੀ ਉਮੀਦ ਤੋਂ ਵੱਧ ਮਿਲਿਆ ਹਨਾ ਮੈਨੂੰ। ਮੈਂ YouTube family ਜਿਹੜੀ ਆਪਣੀ ਬਣੀ ਆ ਸਾਰੀ, ਉਮੀਦ ਤੋਂ ਵੱਧ ਤੁਸੀਂ ਮੋਹ ਪਿਆਰ ਦਿੱਤਾ। ਇੰਨੇ ਜੋਗੇ ਮੈਂ ਸੋਚਿਆ ਨਹੀਂ ਸੀ ਵੀ ਇੰਨੇ ਜੋਗੇ ਕਰ ਦੋਗੇ ਤੁਸੀਂ, ਜਿੰਨੇ ਜੋਗੇ ਚਲੋ ਇੱਥੋਂ ਤੱਕ ਪਹੁੰਚ ਗਏ ਹਨਾ ਵਾਹਿਗੁਰੂ ਦੀ ਕਿਰਪਾ ਨਾਲ। ਤੇ ਲਓ ਜੀ, ਮੂੰਗੀ ਆਪਾਂ ਭਿਉਂ ਕੇ ਰੱਖਤੀ ਸੀਗੀ ਤੇ ਮੂੰਗੀ ਆਪਣੀ ਫੁੱਲ ਚੁੱਕੀ ਹੈ ਵਧੀਆ, ਪਾਣੀ ਉਬਲ ਗਿਆ ਜਦੋਂ ਉਦੋਂ ਪਾ ਦਾਂਗੇ। ਤੇ ਬਾਕੀ ਜੀ ਕਈ ਕਈ ਭੈਣਾਂ ਨੇ ਆਪਾਂ ਨੂੰ ਨਾਂ ਆਖਿਆ ਸੀ ਲੈਣ ਵਾਸਤੇ, ਤੇ ਅੱਜ ਤਾਂ ਜੀ ਬਸ ਮੈਂ ਭੁੱਲ ਗਏ, ਬਸ ਧਿਆਨ ਚੋਂ ਨਿਕਲ ਗਿਆ। ਤੇ ਕੱਲ ਨੂੰ ਆਪਾਂ ਯਾਦ ਕਰਕੇ ਨਾਂ ਲਵਾਂਗੇ। ਤੇ ਬਸ ਜੀ, ਇੱਕ ਤਾਂ ਨਾ ਮੇਰਾ ਪੈਰ ਦੇਖੋ ਐ ਪਤਾ ਨਹੀਂ ਸੁੱਜਿਆ ਪਿਆ ਕੀ, ਵਿਚਾਰਾ ਦੁਖੀ ਜਾਂਦਾ ਜੀ। ਜਿਵੇਂ ਆਹ ਪੈਰ ਤਾਂ ਆਪਾਂ ਐ ਮੋੜ ਲੈਨੇ ਐ ਹੁੰਦਾ, ਇਹ ਐ ਨਹੀਂ ਹੁੰਦਾ। ਇੱਥੋਂ ਜਦੋਂ ਐ ਕਰਦੇ ਆ ਬਹੁਤ ਜ਼ਿਆਦਾ ਪਤਾ ਨਹੀਂ ਪੀੜ ਜੀ ਨਿਕਲਦੀ ਹੈ। ਤੇ ਗਰਮ ਪੱਟੀ ਲਾਈ ਸੀ ਜੀ, ਉਹ ਮੈਂ ਲਾਤੀ, ਮੇਰੇ ਤਾਂ ਉਹਦੇ ਨਾਲ ਨਾ ਬਹੁਤ ਜ਼ਿਆਦਾ ਮੱਚਣ ਲੱਗ ਗਿਆ ਪੈਰ। ਮੈਂ 2 ਘੰਟੇ ਤਾਂ ਰੱਖੀ, ਫਿਰ ਲਾਤੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਾਂਗੇ। ਮੰਮੀ ਕੱਢੀ ਜਾਂਦੇ ਝੋਟੀ ਦੀ ਧਾਰ ਤੇ ਮੈਂ ਬਸ ਸਬਜ਼ੀ ਨੂੰ ਉਬਾਲਾ ਦਵਾ ਕੇ ਤੇ ਫਿਰ ਆਪਾਂ ਕਰਦੇ ਹਾਂ ਦੁੱਧ ਬਾਅਦ ਸਾਂਭਦੇ ਹਾਂ। ਤੇ ਚਲੋ ਜੀ, ਮਿਲਾਂਗੇ ਆਪਾਂ ਕੱਲ ਨੂੰ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਨਾਲ। ਪਲੀਜ਼ ਜਿਹੜੇ ਭੈਣ ਭਰਾ ਨਵੇਂ ਆਉਂਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਜੀ ਐਵੇਂ ਹੀ ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ। ਬਹੁਤ ਭੈਣ ਭਰਾ ਨਵੇਂ ਆਉਂਦੇ, ਪੁੱਛਦੇ ਆ ਤੁਹਾਡਾ ਪਿੰਡ ਕਿਹੜਾ। ਸਾਡਾ ਪਿੰਡ ਹੈ ਜੀ ਔਡਾ, ਜ਼ਿਲ੍ਹਾ ਸਾਡਾ ਸਿਰਸਾ, ਹਰਿਆਣੇ ਦੇ ਵਿੱਚ ਰਹੇਗਾ ਸਾਡਾ ਪਿੰਡ। ਤੇ ਬਾਕੀ ਪਲੀਜ਼ ਪਿਛਲੀਆਂ ਵੀਡੀਓ ਉਮੀਦ ਕਰਦੀ ਹਾਂ ਤੁਸੀਂ ਦੇਖ ਲਓਗੇ ਤਾਂ ਜੋ ਕਿ ਸਾਡੀ ਫੈਮਿਲੀ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੇ। ਤੇ ਜੇ ਚਲੋ ਆਪਣੇ ਨਾਲ ਤੁਸੀਂ ਹੁਣ ਜੁੜਿਓ, ਅੱਗੇ ਦੀ ਅੱਗੇ ਵੀ ਆਪਾਂ ਆਪਦੇ ਬਾਰੇ ਥੋੜੀ ਥੋੜੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ, ਕਿਉਂਕਿ ਜਿਹੜੇ ਭੈਣ ਭਰਾ ਨਵੇਂ ਜੁੜੇ ਹਨ ਉਹਨਾਂ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਜਦੋਂ ਨਵਾਂ ਕੋਈ ਜੁੜਦਾ ਉਹਨਾਂ ਨੂੰ ਐ ਹੁੰਦਾ ਵੀ ਆਪਾਂ ਇਹਨਾਂ ਦੀ ਫੈਮਿਲੀ ਬਾਰੇ ਵੀ ਜਾਣੀਏ ਹਨਾ, ਹੋਰ ਜਾਣੀਏ ਵੀ ਕਿਵੇਂ ਆ ਕਿਵੇਂ ਨਹੀਂ। ਤੇ ਚਲੋ ਜੀ, ਹੌਲੀ ਹੌਲੀ ਤੁਹਾਨੂੰ ਜਿਵੇਂ ਜਿਵੇਂ ਆਪਣੇ ਵਲੌਗ ਦੇਖੋਗੇ ਤੁਹਾਨੂੰ ਸਾਰੇ ਹੀ ਆਪਣੀ ਫੈਮਿਲੀ ਬਾਰੇ ਪਤਾ ਲੱਗ ਜੂਗਾ। ਤੇ ਚਲੋ ਜੀ, ਕਰਦੇ ਆ ਵੀਡੀਓ the and, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।